ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਜੋ ਕਿ ਤੁਹਾਡੇ ਸਾਹਮਣੇ ਬੁੱਲ ਖੜਾ ਹੈਗਾ, ਰਾਕਾ ਬੁੱਲ ਆ ਜੀ, ਇਹਨਾਂ ਦੇ ਮਾਲਕ ਨਾਲ ਗੱਲਬਾਤ ਕਰਾਉਂਦੇ ਆ। ਤਾਂ ਵੀਰ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਇਹਦੀ ਮਦਰ ਦਾ ਮਿਲਕ ਰਿਕਾਰਡ ਜ਼ਰੂਰ ਦੱਸੋ ਜੀ, ਕੀ ਹੈ ਇਹਦੀ ਮਦਰ ਦਾ?
ਇਹਦੀ ਮੱਝ ਦਾ ਰਿਕਾਰਡ ਜਿਹੜਾ ਹੋਣਾ ਮਾਂ ਦਾ 25 ਪਲੱਸ ਆ ਜੀ।
ਹਾਂਜੀ ਹਾਂਜੀ। ਅੱਛਾ ਜੀ।
ਤੇ ਬਾਕੀ ਤਿੰਨ ਚੁਆਈਆਂ ਕਰਾਈਆਂ ਨੇ, ਤਿੰਨੇ ਹੀ ਸਰਕਾਰੀ ਕਰਾਈਆਂ ਜੀ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ। HDB ਚ ਕਰਾਈਆਂ ਨੇ ਕਿ ਜੀ ਨਾਭੇ 'ਚ?
ਇਹ ਪੰਜਾਬ ਦੀਆਂ ਰਿਕਾਰਡਿੰਗਾਂ ਜੀ।
ਹਾਂਜੀ ਹਾਂਜੀ।
ਇਹਦੀਆਂ ਮਾਂ ਦੀਆਂ ਆਹ ਜਿਹੜੀ ਆਪਣਾ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ।
ਅੱਛਾ ਜੀ, ਸਾਹਮਣੇ ਐ ਕਰ ਦਿਓ ਜੀ, ਇੱਧਰਲੇ ਪਾਸੇ ਪੋਸਟ।
500 ਗ੍ਰਾਮ ਦੀ ਰਿਕਾਰਡਿੰਗ ਕਰਾਈ ਜੀ।
ਹਾਂਜੀ ਹਾਂਜੀ ਹਾਂਜੀ।
ਤਰਨਤਾਰਨ ਦੇ ਵਿੱਚ ਇਹਨੇ ਕਰਾਈ ਹੈ ਜੀ 22 ਕਿਲੋ 950 ਗ੍ਰਾਮ ਦੀ।
ਅੱਛਾ ਜੀ, ਅੱਛਾ ਜੀ।
2016 ਚ।
ਅੱਛਾ ਜੀ।
3 ਮਹੀਨੇ 5 ਦਿਨ ਦੀ ਸੂਈ ਨੇ।
ਅੱਛਾ ਜੀ।
ਆਹ ਇਹਨੇ ਸ਼ੋਅ ਜਿੱਤਿਆ ਜੀ ਬਾਬਾ ਸਾਹਿਬ।
ਹਾਂਜੀ ਹਾਂਜੀ।
2016 ਚ।
ਹਾਂਜੀ ਹਾਂਜੀ।
ਦੁੱਧ ਚੋਇਆ ਜੀ 19 ਕਿਲੋ 900 ਗ੍ਰਾਮ।
ਹਾਂਜੀ ਹਾਂਜੀ।
4 ਮਹੀਨੇ 20 ਦਿਨ ਦੀ ਸੂਈ ਨੇ।
ਅੱਛਾ ਜੀ।
2 ਮਹੀਨੇ ਗੱਭਣ ਨੇ।
ਤੇ ਇਹ ਖੁਦ ਇਹ ਕਿਹੜੇ ਬੁੱਲ ਦਾ ਜੀ ਇਹ?
ਇਹ P288 ਦਾ ਬੱਚਾ ਜੀ।
ਅੱਛਾ ਜੀ, ਅੱਛਾ।
DNA tested ਆ ਜੀ।
DNA tested ਆ ਜੀ।
ਮਾਂ ਨਾਲ ਵੀ ਤੇ ਬਾਪ ਨਾਲ ਵੀ।
ਬਾਪ ਨਾਲ ਵੀ ਜੀ। ਉਹ ਆ ਵੀਰ ਜੀ, ਹੁਣ ਤੁਹਾਨੂੰ ਆਪਾਂ ਜਿਹੜਾ ਕਿ ਉਹਨਾਂ ਦੇ ਹੁਨਰ ਨੇ, ਉਹਨਾਂ ਦੇ ਕੋਲੇ DNA test ਦੀ ਵੀ ਰਿਪੋਰਟ ਦਿਖਾ ਰਹੇ ਆ, ਜੋ ਕਿ ਤੁਹਾਡੇ ਸਾਹਮਣੇ ਵੀਰ DNA test ਦੀ ਰਿਪੋਰਟ ਪੇਸ਼ ਕਰ ਰਹੇ ਨੇ।
ਆਪਾਂ ਨੂੰ ਇਸ ਵਾਰ ਮੁੱਖ ਮੰਤਰੀ ਅਵਾਰਡ ਮਿਲਿਆ ਜੀ।
ਇਹ ਆਪਾਂ ਹਾਂਜੀ ਹਾਂਜੀ।
23 ਦਾ।
ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਮੱਝਾਂ ਦੇ ਕਿੱਤੇ 'ਚ ਇੱਕ ਹੀ ਬੰਦੇ ਨੂੰ ਮਿਲਦਾ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਨੂੰ ਪਿਛਲੀ ਵਾਰੀ ਚਲੋ ਮਾਣ ਪ੍ਰਾਪਤ ਹੋਇਆ ਜੀ।
ਹਾਂਜੀ ਹਾਂਜੀ।
ਪਰਮਾਤਮਾ ਨੇ ਕਿਰਪਾ ਕੀਤੀ।
ਹਾਂਜੀ ਹਾਂਜੀ। ਉਹਨਾਂ ਨੂੰ ਕਰ ਲਓ ਜੀ।
ਆਹ ਇਹਦਾ DNA ਮਾਂ ਦੇ ਨਾਲ ਆ ਜੀ।
ਹਾਂਜੀ। ਅੱਛਾ ਜੀ।
ਆਹ ਰਿਪੋਰਟ ਜੇ ਕਿਸੇ ਭਰਾ ਨੇ ਚੈੱਕ ਕਰਨੀ ਹੋਵੇ NDDB ਤੋਂ ਗੁਜਰਾਤ ਤੋਂ ਚੈੱਕ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਆਪਣਾ ਇਹਦੇ ਬਾਪ ਨਾਲ ਆ ਜੀ।
ਹਾਂਜੀ ਹਾਂਜੀ।
ਆਹ ਦੋਵੇਂ ਹੀ ਇੱਥੇ ਆ ਕੇ ਕੰਪਲੀਟ ਹੋ ਗਈ ਰਿਪੋਰਟ।
ਹਾਂਜੀ ਹਾਂਜੀ।
ਆਹ ਬਾਪ ਨਾਲ ਆ ਜੀ।
ਹਾਂਜੀ।
DNA ਆ। ਆਹ ਇਹਦੀ ਮਾਂ ਦੀਆਂ ਪ੍ਰੋਪਰ ਚਵਾਈਆਂ ਜੀ।
ਹਾਂਜੀ ਹਾਂਜੀ।
ਆਹ ਜਿੱਦਾਂ ਵੀ ਜਿਵੇਂ ਹੋਈ ਸੀ।
ਆਹ ਦੇਖੋ ਵੀਰ ਜੀ ਤੁਸੀਂ, ਇਹਦੀਆਂ ਪ੍ਰੋਪਰ ਚਵਾਈਆਂ ਹੋਈਆਂ ਹੋਈਆਂ ਨੇ।
ਚਵਾਈ ਦਾ ਜੀ ਜਿਹੜੇ ਬਣਿਆ।
ਹਾਂਜੀ ਹਾਂਜੀ।
23 ਵਾਲੀ, 23 ਕਿਲੋ ਵਾਲੀ ਦੀ।
ਹਾਂਜੀ।
ਆਹ ਆਪਣਾ ਸਰਟੀਫਿਕੇਟ ਹੈ ਜੀ।
ਅੱਛਾ ਜੀ, ਜਿਹੜਾ ਇਹ ਤੁਹਾਨੂੰ ਹੁਣ ਪਸ਼ੂ ਪਾਲਣ ਦੇ ਵਿੱਚ?
ਨਹੀਂ ਜੀ, ਇਹ ਆਪਣਾ ਦੁੱਧ ਚੋਇਆ ਜੀ। 23 ਕਿਲੋ 500 ਗ੍ਰਾਮ।
ਅੱਛਾ ਜੀ। ਅੱਛਾ ਜੀ।
ਸਰਟੀਫਿਕੇਟ ਹੈ ਜੀ। ਆਹ ਦੁੱਧ ਚੋਇਆ ਨੇ 22 ਕਿਲੋ 950 ਗ੍ਰਾਮ।
ਹਾਂਜੀ ਹਾਂਜੀ।
ਉਹ ਸਰਟੀਫਿਕੇਟ ਆ ਵਾ ਜੀ।
ਹਾਂਜੀ।
ਆਹ ਆਪਣਾ ਜਿਹੜਾ ਸ਼ੋਅ ਜਿੱਤਿਆ ਸੀ।
ਹਾਂਜੀ ਹਾਂਜੀ ਵੀਰ ਜੀ।
ਉਹਦਾ ਸਰਟੀਫਿਕੇਟ ਹੈ ਜੀ।
ਅੱਛਾ ਜੀ।
ਪ੍ਰੋਪਰ ਕਾਰਡ ਹੈ ਸਾਰਾ।
ਹਾਂਜੀ ਬਾਈ ਜੀ, ਤੁਹਾਡੇ ਜਿਹੜੇ ਡਾਇਮੰਡ ਬੁੱਲ ਆ, ਉਹਦੀ ਝੋਟੀ ਆਪਣੇ ਕੋਲੇ ਆ ਜੀ, ਉਹ ਤਿੰਨੇ ਵਾਰੀ ਆਪਣੇ ਮੇਲੇ ਤੋਂ ਜਿੱਤੀ ਹੋਈ ਹੈ ਜੀ। ਸਾਨੂੰ ਵੀ ਤੁਹਾਨੂੰ ਮਿਲ ਕੇ ਅੱਜ ਬੜਾ ਮਾਣ ਖੁਸ਼ ਹੋਇਆਗਾ ਤੇ ਅੱਜ ਪੂਰੀ ਟੀਮ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ, ਜੋ ਕਿ ਵੀਰ ਨੇ ਅੱਗੇ P288 ਦਾ ਬੱਚਾ ਵੀ ਤਿਆਰ ਕੀਤਾ। ਦੋਸਤੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਦੀ ਸ਼ੇਅਰ ਕਰਦਾ ਹੁੰਨਾਗਾ ਵੀ ਦੋਸਤੋ, ਨਾ ਕਿ ਕੋਈ ਚਮੜਾ ਦੇਖਿਆ ਕਰੋ, ਨਾ ਕੁਛ, ਦੁੱਧ ਦੀ ਵੈਰਾਈਟੀ ਜ਼ਰੂਰ ਦੇਖਿਆ ਕਰੋ। ਜਿਵੇਂ ਕੋਈ ਬੁੱਲ ਆ, ਉਹਦੀਆਂ ਮਾਵਾਂ ਦੀ ਤੇ ਭੈਣਾਂ ਦੀ, ਅੱਗੇ ਬੁੱਲ ਦੇ ਜਿੰਨੇ ਵੀ ਬੱਚੇ ਆਏ ਨੇ ਉਹਦਾ ਰਿਕਾਰਡ ਦੇਖੋ। ਜਿਵੇਂ ਕਿ ਹੁਣ ਸਾਡੇ ਕੋਲੇ ਡਾਇਮੰਡ ਬੁੱਲ ਦੀ ਝੋਟੀ ਆ ਜਿਹੜੀ ਇਹ ਆਈ ਆ, ਪਹਿਲਾ, ਦੂਜਾ, ਦੁਬਾਰੇ ਫੇਰ ਦੂਜਾ ਸਥਾਨ, ਸਾਡਾ ਅੱਜ ਮਨ ਖੁਸ਼ ਹੋਇਆ। ਤੇ ਉਹਨਾਂ ਦਾ ਅਸੀਂ ਵੀਰ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਕਿ ਆਪਣੇ ਸਕਰੀਨ ਦੇ ਸਾਹਮਣੇ ਦੋਨੇ ਵੀਰ ਖੜ੍ਹੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਕਿ ਸਾਡੇ ਬੁੱਲ ਝੋਟੀ ਨੇ ਨਾਮ ਰੋਸ਼ਨ ਤੁਹਾਡਾ ਵੀ ਕੀਤਾ ਤੇ ਸਾਡਾ ਵੀ ਕਰਿਆ। ਤੇ ਜਿਹੜਾ ਇਹ ਬੁੱਲ ਆ, ਇਹ ਵੀਰ ਨੇ ਆਪਣੇ ਘਰੇ ਹੀ ਪਾਲਿਆ ਹੋਇਆ ਹੈਗਾ ਇਹ। ਤਾਂ ਦੋਸਤੋ, ਇਹੋ ਜਿਹੇ ਬੁੱਲ ਤਿਆਰ ਕਰੋ ਜੇ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਸੁਧਾਰ ਹੋਵੇ। ਤੇ ਵੀਰ ਜੀ, ਹੋਰ ਤੁਸੀਂ ਕੀ ਦੱਸਣਾ ਚਾਹੁੰਦੇ ਆ? ਜਰੂਰ ਦੱਸੋ ਜੀ ਥੋੜ੍ਹਾ ਬਹੁਤਾ।
ਦੱਸਣਾ ਕੀ ਹੈ ਵੀਰ ਜੀ, ਸਾਡੀ ਤਾਂ ਬੇਨਤੀ ਹੈ।
ਹਾਂਜੀ, ਹਾਂਜੀ।
ਕੱਟਾ ਤਿਆਰ ਕਰਨਾ ਹੈ, DNA ਰਿਪੋਰਟਾਂ ਨਾਲ ਰੱਖੋ, ਮਾਂ ਦਾ ਚੰਗਾ ਰਿਕਾਰਡ ਹੋਵੇ, ਬਾਪ ਦਾ ਚੰਗਾ ਰਿਕਾਰਡ ਹੋਵੇ।
ਹਾਂਜੀ, ਹਾਂਜੀ।
ਸਾਡੀ ਤੇ ਬੇਨਤੀ ਹੈ।
ਠੀਕ ਹੈ ਜੀ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।